ਇਹ ਕਿਸੇ ਤੋਂ ਛੁਪਿਆ ਨਹੀਂ ਹੈ ਕਿ ਇਸ ਸਮੇਂ ਦੇਸ਼ ਦੇ ਬੈਂਕ ਮੁਲਾਜ਼ਮਾਂ ਤੇ ਕੰਮ ਦਾ ਕਿੰਨਾ ਬੋਝ ਹੈ ਅਤੇ ਇਹ ਬੋਝ ਸਿਰਫ ਤੇ ਸਿਰਫ ਸਾਡੇ ਲਈ ਹੈ, ਤਾਂ ਜੋ ਸਾਨੂੰ ਕੋਈ ਪਰੇਸ਼ਾਨੀ ਨਾ ਹੋਵੇ। ਪਰ ਸ਼ਾਇਦ ਇਸ ਸਮੇਂ ਕਾਂਗਰਸੀ ਵਰਕਰ ਵਿਰੋਧ ਦੀ ਅੱਗ 'ਚ ਇਸ ਕਦਰ ਜਲ ਰਹੇ ਨੇ ਕਿ ਉਹਨਾਂ ਨੂੰ ਬੈਂਕ ਮੁਲਾਜ਼ਮਾਂ ਦੀ ਸਖਤ ਮਿਹਨਤ ਵੀ ਦਿਖਾਈ ਨਹੀਂ ਦੇ ਰਹੀ। ਮਲੇਰਕੋਟਲਾ 'ਚ ਕਾਂਗਰਸੀ ਵਰਕਰਾਂ ਨੇ ਨੋਟਬੰਦੀ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਤਾਂ ਸਾੜਿਆ ਹੀ, ਨਾਲ ਹੀ ਬੈਂਕ ਮੁਲਾਜ਼ਮਾਂ ਤੇ ਵੀ ਕੰਮ ਨਾ ਕਰਨ ਦੇ ਗੰਭੀਰ ਆਰੋਪ ਲਗਾ ਦਿੱਤੇ।
ਹੁੰਦਾ ਪਿਆ ਤੇ ਮੀਡੀਆ ਦਿਖਾਵੇ ਕਿ ਕਿੱਥੇ ਨਿਰਦੇਸ਼ਾਂ ਅਨੁਸਾਰ ਬੈਂਕ ਕੰਮ ਕਰਦੇ ਪਏ ਆ। ਬੈਂਕ ਜਿੰਨਾ ਕੰਮ ਪਹਿਲਾਂ ਕਰਦੇ ਸੀ, ਉਹਨਾਂ ਦਾ ਡਾਟਾ ਮੀਡੀਆ ਇਕੱਠਾ ਕਰੇ, ਉਹਦੇ ਨਾਲੋਂ ਘੱਟ ਕੰਮ ਕਰ ਰਹੇ ਆ, ਵੱਧ ਕੰਮ ਨਹੀਂ ਕਰ ਰਹੇ। ਮੈਨੂੰ ਟ੍ਰਾਂਜੈਕਸ਼ਨਾਂ ਵਿਖਾਓ, ਡਾਟਾ ਲਿਆਓ ਉਹ ਜਿਹਦੇ ਵਿੱਚ ਤੁਸੀਂ ਕਹਿੰਦੇ ਜੇ ਕਿ ਇਹਨਾਂ ਨੇ ਇੰਨਾ ਕੰਮ ਕੀਤਾ ਆ। ਇਹ ਉਹਨੇ ਨਾਲੋਂ ਘੱਟ ਕੰਮ ਕਰਦੇ ਪਏ ਆ ਔਰ ਵਜ੍ਹਾ ਦੱਸਦੇ ਪਏ ਆ ਹਰਾਸਮੈਂਟ।
ਸਵਾਲ ਇਹ ਹੈ ਕਿ ਜੇਕਰ ਦੇਸ਼ ਦੀ 125 ਕਰੋੜ ਜਨਤਾ 'ਚੋਂ ਕੋਈ ਵੀ ਸ਼ਖਸ ਕਿਸੇ ਵੀ ਸਮੇਂ ਉੱਠ ਕੇ ਰਿਕਾਰਡ ਮੰਗ ਲਵੇਗਾ ਤਾਂ ਕੰਮ ਹੋਵੇਗਾ ਕਿਸ ਤਰ੍ਹਾਂ? ਪਰ ਇਸ ਸਮੇਂ ਕਾਂਗਰਸੀ ਵਰਕਰਾਂ ਨੂੰ ਜ਼ਰੂਰਤ ਹੈ, ਜ਼ਰਾ ਉਹ ਇੱਕ ਵਾਰ ਬੈਂਕ ਜਾ ਕੇ ਚੰਗੀ ਤਰ੍ਹਾਂ ਨਜ਼ਰ ਮਾਰ ਲੈਣ ਕਿ ਕਿਵੇਂ ਦਬਾਅ 'ਚ ਬੈਂਕ ਮੁਲਾਜ਼ਮ ਜਨਤਾ ਨੂੰ ਕਰੰਸੀ ਬਦਲਣ 'ਚ ਮਦਦ ਕਰ ਰਹੇ ਨੇ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।